ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਂ ਤਾਜ਼ੀਆਂ ਸੂਈਆਂ, ਇੱਕ ਤੋਕੜ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਇੱਕ ਬੇਨਤੀ ਹੋਰ ਆ, ਆਪਣਾ ਕੰਮ ਸਿਰਫ ਵੀਡੀਓ ਬਣਾਉਣਾ ਤੇ ਪਸ਼ੂ ਨੂੰ ਤੁਹਾਨੂੰ ਦਿਖਾਉਣਾ ਹੁੰਦਾ ਤੇ ਉਹਦੀ ਤਸੱਲੀ ਪਰਖ ਕਰਨਾ ਤੁਹਾਡੀ ਜ਼ਿੰਮੇਵਾਰੀ ਆ। ਜੇ ਤਾਂ ਕੋਈ ਸੂਆ ਵਾ, ਉਹਨੂੰ ਚਾਰ ਟਾਈਮ ਚੋ ਲਓ ਤੇ ਜੇ ਕੋਈ ਗੱਭਣ ਆ, ਉਹਨੂੰ ਆਪਦਾ ਡਾਕਟਰ ਨਾਲ ਲਿਆਓ, ਭਾਵੇਂ ਉੱਥੋਂ ਡਾਕਟਰ ਸੱਦ ਲਓ, ਚੈੱਕ ਕਰਵਾ ਕੇ ਲੈ ਕੇ ਜਾਓ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਚਮਕੌਰ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਤਪਾ 4 ਕਿਲੋਮੀਟਰ ਆ, ਪੱਖੋ ਕੈਂਚੀਆਂ 8 ਆ ਜੀ।
ਠੀਕ ਆ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ 9968402102।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰੋਂ ਸਟਾਰਟ ਕਰ ਦਈਏ?
ਇਹ ਤੋਂ ਹੀ ਕਰ ਲਓ ਜੀ, ਹਾਂ।
ਜਿਹੜੀ ਬਾਈ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ?
ਇਹ ਤੀਜਾ ਸੂਆ ਜੀ। ਦੁੱਧ ਹੁਣ ਇਹਦੇ ਥੱਲੇ 16 ਤੋਂ ਬਾਹਰ ਆ, 17 ਦਾ ਦੁੱਧ ਆਪਾਂ 16 ਕਹਿ ਕੇ ਦੇਵਾਂਗੇ।
ਠੀਕ ਆ।
ਮਗਰ ਵੱਛੀ ਆ, ਵੱਛੀ ਆ, ਵੱਛੀ ਬਹੁਤ ਚੰਗੀ ਆ।
ਬਾਕੀ ਬਾਈ ਜਦੋਂ ਚਵਾਈ ਹੋ ਗਈ ਤਾਂ ਸਾਹਮਣੇ ਹੀ ਆ।
ਹਾਂ ਜੀ ਹਾਂ, ਭਾਵੇਂ ਅਗਲਾ ਪੰਜ ਡੰਗ ਦੇਖ ਆਪਣੇ ਘਰੇ ਚੋਈ ਜਾਵੇ।
ਠੀਕ ਆ।
ਠੀਕ ਆ। ਜਦੋਂ ਆਪਣੇ ਗੇਟੋਂ ਬਾਹਰ ਆਪਾਂ ਜ਼ਿੰਮੇਵਾਰ ਹਾਂ। ਇੱਥੇ ਤਸੱਲੀ ਜਿਹੜਾ ਮਰਜ਼ੀ ਪੰਜ ਡੰਗ ਕਰ ਲੇ ਭਾਵੇਂ।
ਠੀਕ ਆ। ਤੇ ਧਾਰ ਧੂਰ ਕਿਵੇਂ ਆ ਬਾਈ?
ਧਾਰ ਧੂਰ ਇੱਕ ਨੰਬਰ ਹੈ ਰੇਟ ਪੂਰੀ ਜਮਾ ਐਨ।
ਅੱਡਰ ਬਾਈ ਆਪਾਂ ਚੈੱਕ ਕਰਾਨੇ ਆ, ਅੱਡਰ ਬਹੁਤ ਸੋਹਣਾ ਫੀਟਿੰਗ ਵਾਲਾ ਲੇਵਾ ਬਾਈ। ਥਣ ਦੀ ਕੁਆਲਿਟੀ ਚੈੱਕ ਕਰਾ।
ਬਾਹਲਾ ਚੋਣ ਵੀ ਬਾਹਲਾ ਚੰਗਾ ਜੀ, ਨਜਾਇਜ਼ ਜੀ।
ਕੱਲਾ ਕੱਲਾ ਬਾਈ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਹਾਂ। ਵੱਛੀ ਹੈ ਬਾਈ। ਕੀ ਮੁੱਲ ਆ ਬਾਈ ਫਿਰ?
ਮੁੱਲ ਇਹਦਾ ਜੀ 56,000 ਰੁਪਇਆ ਜੀ।
ਠੀਕ ਆ।
53,000 ਦੀ ਵੈੜ ਹਾਂ ਨਾ ਦੇਣੀ ਆ।
ਠੀਕ ਆ ਬਾਈ।
ਹਾਂਜੀ।
53 ਦੀ ਬਾਈ?
ਹਾਂ, 53 ਦੀ।
ਠੀਕ ਆ।
ਠੰਡੀ ਸੀਲ, 16 ਲੀਟਰ ਜਮਾ ਮਿਣ ਕੇ ਲੈ ਜੀ ਅਗਲਾ ਪੰਜ ਡੰਗ।
ਠੀਕ ਆ ਬਾਈ।
ਚੁਆਈ ਚੁਈ ਇੱਕ ਨੰਬਰ ਆ ਜਮਾ, ਠੰਡੀ ਦਾ ਜਿਵੇਂ ਮਰਜ਼ੀ ਹੱਥ ਮਾਰੀ ਜਾਓ।
ਠੀਕ ਆ। ਬਾਕੀ ਥਣ ਬਹੁਤ ਚੰਗਾ, ਪੂਰੀ ਵਿੱਥੀ ਤੇ ਥਣ ਲੱਗੇ ਵਾ ਚਾਰੇ।
ਹਾਂਜੀ, ਹਾਂ। ਜਮਾ ਨੇੜੇ ਦਿਖਾ ਦਿਓ ਜੀ, ਕੱਲਾ ਕੱਲਾ ਥਣ ਪਿਆ।
ਵੱਛੀ ਬਹੁਤ ਕੁਆਲਿਟੀ ਦਿੱਤੀ।
ਹਾਂ, ਵੱਛੀ ਪੂਰੀ ਪੁੱਛ ਦੀ ਆ ਜੀ।
ਆਪਦੇ ਦੀ ਲਈ ਹੈ ਨਾ?
ਹਾਂ ਹਾਂ, ਜਮਾ ਮੂੰਹ ਵੱਛੀ ਦਾ ਬਹੁਤ ਸੋਹਣਾ, ਦੇਖ ਕੰਨ ਕੁੰਨ ਐ ਪਿਆ।
ਅੱਗੇ ਬਾਈ 2 ਨੰਬਰ ਤੇ।
ਇਹ ਵੀ 15-20 ਦਿਨਾਂ ਦੀ ਸੂਈ ਵੀ ਆ ਵੈੜ।
ਠੀਕ ਆ।
ਦੁੱਧ ਇਹਦੇ ਥੱਲੇ ਮੰਨ ਕੇ 15 ਕਿਲੋ ਮਿਣ ਕੇ ਲੈ ਜੀ।
ਬੱਚਾ ਬਾਈ ਕੀ ਆ ਇਹਦੇ?
ਮਗਰ ਇਹਦੇ ਵੱਛਾ ਜੀ।
ਠੀਕ ਆ।
ਹਾਂਜੀ, ਦੂਜਾ ਸੂਆ ਤੇ ਬਾਕੀ ਸਨੱਖ ਪਣਾ ਦੇਖੋ ਜੀ ਕਿੰਨਾ ਸੋਹਣਾ ਵੱਛੀ ਦਾ ਮੂੰਹ ਦੇ।
ਸਹੀ ਗੱਲ ਆ ਬਾਈ।
ਕਬੂਤਰ ਦਾ ਬੱਚਾ ਹੀ ਆ ਇੱਕ।
ਤੋਰ ਦੇ।
ਬਾਕੀ ਦੁੱਧ ਬਾਈ ਤੁਹਾਡੇ ਸਾਹਮਣੇ ਹੀ ਆ ਜਾਣਾ, ਦੋ ਟਾਈਮ ਚਵਾਈ ਹੋ ਗਈ ਜਾਂ ਚਾਰ ਟਾਈਮ ਤੁਸੀਂ ਕਰੀ।
ਹਾਂ ਜੀ, ਹਾਂ।
ਤੇ ਧਾਰ ਕਿਵੇਂ ਬਾਈ?
ਬਾਕੀ ਧਾਰ ਇੱਕ ਨੰਬਰ ਹੈ, ਜਿਹੋ ਜਿਹਾ ਥਣ ਲੱਗਿਆ ਉਹੀ ਜੀ ਚਵਾਈ ਹੈ ਜੀ।
ਠੀਕ ਆ। ਥਾਣਾ ਪੰਨੇ ਦੇ ਵਿੱਚ ਚੈੱਕ ਕਰਾਉਂਦੇ ਆ ਬਾਈ।
ਠੰਡੀ ਠੁੰਡੀ ਬਾਹਲੀ ਹੈ ਬੈਠ ਨਹੀਂ ਜਾਏ ਜੀ, ਜਮਾ ਕੋਲੋਂ ਦਿਖਾ ਦਿਓ ਥਣ ਕੈਸਾ ਲੱਗਿਆ ਹੈ।
ਥਾਣ ਬਾਈ ਬਹੁਤ ਚੰਗਾ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ, ਇੱਕੋ ਜਿਹਾ ਥਣ ਆ ਤੇ ਅਡਰ ਵੀ ਬਹੁਤ ਸੋਹਣਾ ਤਿਆਰ ਕਰਿਆ ਵਾ।
ਆ ਜਾ ਪੁੱਤ। ਐ ਜਮਾ ਲੇਵਾ ਬੰਦ ਲੇਵੇ ਦੀ ਹੈ ਜੀ, ਐ ਟਾਈਟ ਲੇਵੇ ਚ ਵੀ ਐ ਉਹ ਕਰਦੀ ਹੈ ਜੀ।
ਚੈੱਕ ਕਰ ਲਓ, ਫਿਟਿੰਗ ਵਾਲਾ ਲੇਵਾ। ਠੀਕ ਆ। ਕੀ ਮੁੱਲ ਆ ਬਾਈ ਫਿਰ ਇਹਦਾ?
ਮੁੱਲ ਇਹਦਾ 65,000 ਹੈ ਜੀ, 63,000 ਦੀ ਦੇਵਾਂਗੇ।
ਹੂੰ, ਠੀਕ ਆ।
ਹਾਂਜੀ।
ਤੇ ਅੱਗੇ ਬਾਈ 3 ਨੰਬਰ ਤੇ।
ਇਹ ਤੋਕੜ ਆ ਬਾਈ।
ਠੀਕ ਆ।
ਇਹ 2.5 ਮਹੀਨਿਆਂ ਦੀ ਸੂਈ ਵੀ ਆ, 12 ਕਿਲੋ ਦੁੱਧ ਆ।
12 ਕਿਲੋ ਦੁੱਧ ਹੈਗਾ।
ਹਾਂਜੀ, ਠੰਡੀ ਠੁੰਡੀ ਬਾਹਲੀ ਹੈ, ਨਜਾਇਜ਼ ਜੀ, ਜਿਵੇਂ ਮਰਜ਼ੀ ਐ ਬੈਠਾ ਰਹੇ।
ਠੀਕ ਆ।
ਥਣ ਥੁਣ ਬਹੁਤ ਚੰਗਾ ਲੱਗਿਆ।
ਲੈ ਬਈ ਅਡਰ ਚੈੱਕ ਕਰਾਣਾ, ਬਹੁਤ ਸੋਹਣਾ ਬਾਈ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਖੋਲ ਦੇ ਬਾਈ, ਤੋਰ ਦੇ।
ਆ ਜਾ।
ਬਾਕੀ ਜੇ ਕਿਸੇ ਨੇ ਬਾਈ ਆਪਦੀ ਤਸੱਲੀ ਕਰਨੀ ਹੋਵੇ, ਠੀਕ ਆ, 4-5 ਟਾਈਮ ਬਾਈ ਕਹਿੰਦਾ ਜੇ ਕਿਸੇ ਨੇ ਤਸੱਲੀ ਕਰਨੀ ਹੋਵੇ ਕਰ ਸਕਦੇ ਹੋ ਬਾਈ, ਕਿਉਂਕਿ ਉਹ ਮੂਹਰੇ ਆ ਜਾਣਾ ਤਸੱਲੀ ਕੰਮ ਤੁਹਾਡਾ ਗਾ ਕਰਨਾ ਬਾਈ।
ਹਾਂ ਜੀ ਹਾਂ, ਮੂੰਹ ਵੀ ਵੈਸੀ ਆ, ਬਹੁਤ ਸੋਹਣਾ, ਦੂਜਾ ਸੂਆ ਗਾ। ਆ ਜਾ।
ਕਿਉਂਕਿ ਮੈਂ ਬਾਈ ਇੱਕ ਵਾਰੀ ਫੇਰ ਕਹਿਣਾ, ਸਾਡਾ ਕੰਮ ਹਨਾ ਵੀਡੀਓ ਬਣਾਉਣਾ ਹੁੰਦਾ ਸਿਰਫ।
ਹਾਂਜੀ ਹਾਂ, ਤਸੱਲੀ ਅਗਲੇ ਨੇ ਕਰਨੀ ਹੈ ਜੀ।
ਪਸ਼ੂ ਦੀ ਤਸੱਲੀ ਕਰਨਾ ਤੁਹਾਡਾ ਹੱਕ ਆ ਬਾਈ। ਇਹਦਾ ਮੁੱਲ ਬਾਈ ਫਿਰ ਕੀ ਆ ਦੇਣ ਲਈ?
ਇਹਦਾ ਮੁੱਲ 36,000 ਹੈ ਜੀ।
ਠੀਕ ਆ, 36,000।
ਹਾਂ ਹਾਂ, ਥੋੜਾ ਬਹੁਤਾ ਮਾਣ ਤਾਨ ਹੋਊ ਇਹ ਚੋਂ ਜੀ।
ਠੀਕ ਆ।
ਬੈਠ ਥੱਲੇ 12 ਕਿਲੋ ਦੁੱਧ ਮਿਣ ਕੇ ਲੈ ਜੇ ਅਗਲਾ।
ਠੀਕ ਆ ਬਾਈ। ਥਣ ਬਾਈ ਚੈੱਕ ਕਰਾਉਣਾ, ਬਹੁਤ ਚੰਗਾ ਲੱਗਿਆ ਵਾ, ਚਾਰੇ ਥਣ ਪੂਰੇ ਗੈਪ ਤੇ ਆ ਕੇ ਲੱਗੇ ਬਈ।
ਬਹੁਤ ਚੰਗਾ ਥਣ ਲੱਗਿਆ ਜੀ, ਐ ਨਹੀਂ ਹੈਗਾ।
ਅੱਗੇ ਬਾਈ ਲਾਸਟ ਤੇ।
ਇਹ ਵੀ 20 ਦਿਨਾਂ ਦੀ ਸੂਈ ਵੀ ਆ ਜੀ, ਇਹਦੇ ਥੱਲੇ 18 ਲੀਟਰ ਦੁੱਧ ਆ।
ਬੱਚਾ ਬਾਈ?
ਬੱਚਾ ਵੱਛਾ ਗਾ, ਇਹਦੇ ਥੱਲੇ 18 ਲੀਟਰ ਮਿਣ ਕੇ ਲੈ ਜੇ ਅਗਲਾ।
ਠੀਕ ਆ ਬਾਈ, ਤਸੱਲੀ ਬਖਸ਼ ਜ਼ਰੂਰ ਕਰ ਲਿਓ, ਕਿਉਂਕਿ ਐ ਹੁੰਦਾ ਹਨਾ ਬਾਈ, ਕਿਉਂਕਿ ਪਤਾ ਲੱਗ ਜਾਂਦਾ ਤੁਹਾਡੇ ਮੂਹਰੇ ਆ ਜਾਣਾ ਦੁੱਧ ਬਾਈ, ਇੰਨਾ ਦੁੱਧ ਆ ਥੱਲੇ।
ਹਾਂ ਜੀ ਹਾਂ, ਕਿਉਂ ਆਪਣਾ ਵੀ ਗਾਹਾਂ ਦੇ ਗਾਹਾਂ ਆਈਆਂ ਹੋਈਆਂ ਜੀ, ਆਪਣਾ ਵੀ ਮਾਲ ਲਿਆ ਵਾ, ਕੋਈ ਘਰੋਂ ਤਾਂ ਹੈ ਨਹੀਂ ਆਪਣੀਆਂ ਇਹ।
ਬਾਕੀ ਅਡਰ ਇਹਦਾ ਹੀ ਬਹੁਤ ਚੰਗਾ। ਧਾਰ ਇਹਦੀ ਕਿਵੇਂ ਆ ਬਾਈ?
ਬਾਹਲੀ ਚੰਗੀ ਹੈ, ਜਿਹੋ ਜਿਹਾ ਥਣ ਲੱਗਾ ਉਹੋ ਜਿਹੀ ਚਵਾਈ ਆ।
ਠੀਕ ਆ। ਬਾਈ ਕਹਿੰਦਾ ਜਿਹਾ ਥਣ ਲੱਗਿਆ ਹੋਇਆ ਸੀ ਚਵਾਈ ਆ।
ਧਾਰ ਇੱਕ ਇੱਕ ਧਾਰ ਦਾ ਬੱਟਾ ਵੀ ਨਹੀਂ।
ਬਾਕੀ ਨਾੜਾਂ ਨੂੜਾਂ ਚੈੱਕ ਕਰ ਲਿਓ ਤੇ ਬਹੁਤ ਚੰਗੀਆਂ ਥਣ, ਬਹੁਤ ਚੰਗਾ ਚਾਰੇ ਥਣ ਪੂਰੀ ਪਿੱਠ ਤੇ ਲੱਗਿਆ ਵਾ।
ਆ ਜਾ ਪੁੱਤ। ਹਾਂ,
ਕੀ ਮੁੱਲ ਆ ਬਾਈ ਫਿਰ ਇਹਦਾ?
ਮੁੱਲ ਇਹਦਾ ਵੀ 65,000 ਹੈ ਜੀ, ਇਹ 63,000 ਦੀ ਦੇ ਦਾਂਗੇ।
ਠੀਕ ਆ। ਠੀਕ ਆ ਬਾਈ।
ਹਾਂਜੀ ਹਾਂਜੀ, ਦੁੱਧ 18 ਲੀਟਰ ਜਮਾ ਮਿਣ ਕੇ ਲੈ ਜਾ ਇਸ ਟਾਈਮ।
ਬਾਈ ਕਹਿੰਦਾ 63,000।
ਦੁੱਧ ਹੈ ਵੱਧ, ਆਪਾਂ 18 ਹੀ ਦੱਸਿਆ।
ਠੀਕ ਆ।
ਇਧਰਲੇ ਪਾਸੋਂ ਚੈੱਕ ਕਰਾ ਦੇ ਮੂਹਰੋਂ ਜੀ।
ਹੂੰ
ਨਹੀਂ ਐ ਠੰਡੀ ਠੁੰਡੀ ਬਾਹਲੀ ਆ, ਨਾੜਾਂ ਐ ਛਟਾ ਜਾਂਦੀ ਹੈਗੀ।
ਹੂੰ ਹੂੰ ਤੇ ਨਗ ਸੀਗੇ ਬਾਈ ਕੋਲੇ ਚਾਰ, ਆਪਾਂ ਚਾਰ ਹੀ ਦਿਖਾਤੇ ਬਾਈ ਜੀ। ਕਿਸੇ ਵੀ ਨੂੰ ਪਸੰਦ ਆਉਂਦਾ ਕੋਈ ਵੀ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ।